ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ ਦੇ ਵਿੱਚ ਬਾਈ ਕੋਲੇ ਤਿੰਨ ਗਾਵਾਂ ਨੇ, ਤਿੰਨੇ ਹੀ ਬਾਈ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਬਈ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਹੋਏ ਆ। ਫਾਰਮ ਆ ਜਿਹੜਾ ਬਾਈ ਦਾ ਪਾਇਆ ਵਾ, ਫਾਰਮ ਦੇ ਵਿੱਚ ਬਾਈ ਕੋਲੇ ਸਾਰੀ ਬਰੀਡ ਚੰਗੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਤਿੰਨ ਗਾਵਾਂ ਨੇ ਬਾਈ ਕੋਲੇ ਬਾਈ, ਤਿੰਨੇ ਟੌਪ ਬਰੀਡ ਦੀਆਂ ਨੇ, ਇੱਕ ਦੂਜੀ ਤੋਂ ਵੱਧ ਕੇ ਆ, ਚੰਗੇ ਬਾਈ ਸਾਰੀਆਂ ਦੇ ਰਿਕਾਰਡ ਆ। ਆਓ ਪੁੱਛਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਆ ਬਾਈ, ਵਧੀਆ ਵਧੀਆ।
ਵਧੀਆ ਚੱਲਦਾ ਬਾਈ ਫਾਰਮ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਸੀਰ ਸਿੰਘ ਆ ਬਾਈ।
ਠੀਕ ਹੈ ਜੀ।
ਤੇ ਪਿੰਡ ਰਾਮੂ ਵਾਲਾ, ਜ਼ਿਲ੍ਹਾ ਸਾਡਾ ਬਠਿੰਡਾ ਹੈ, ਤਹਿਸੀਲ ਫੂਲ ਆ।
ਠੀਕ ਹੈ ਬਾਈ।
ਤੇ ਹਾਂਜੀ, ਨੇੜੇ ਪਿੰਡ ਸਾਡੇ ਸਮਾਧ ਭਾਈ ਭੋਡੀਪੁਰਾ, ਤੇ ਦੂਜੇ ਪਾਸੇ ਭਗਤਾ ਵੀ ਸਾਡੇ ਨੇੜੇ ਆ ਜਾਂਦਾ 10 ਕਿਲੋਮੀਟਰ ਤੇ।
ਨੇੜੇ ਪਿੰਡ ਬਾਈ? ਠੀਕ ਹੈ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 99158 47946।
ਠੀਕ ਹੈ ਜੀ।
ਹਾਂਜੀ,
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆ ਬੈਠ ਦੇ ਦਿਆਂ ਪਹਿਲੇ ਨੰਬਰ ਤੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ। ਇਹ ਖੁਦ ਹੈਗੀ ਆ, ਇਹਦੀ ਮਾਂ ਸੀਗੀ ਅੰਪਾਇਰ ਦੀ, CRB ਦੀ, ਤੇ ਇਹਦਾ ਜਿਹੜਾ ਬਾਪ ਆ ਜੀ ਉਹ ਗ੍ਰਿਫ ਬੁੱਲ ਆ ਜੀ।
ਓਕੇ। ਠੀਕ ਹੈ ਬਾਈ।
ਇਹਦਾ ਪਿਤਾ ਗ੍ਰਿਫ ਬੁੱਲ ਆ ਵਰਲਡ ਵਾਈਡ ਸੈਰਾ ਦਾ, ਤੇ ਜਿਹੜਾ ਇਹਦੇ ਟੀਕਾ ਭਰਿਆ ਵਾ ਉਹ ਜਮਾਸਕਾ PDFA ਦਾ ਭਰਿਆ ਵਾ ਬਾਈ।
PDF ਦਾ। ਠੀਕ ਹੈ ਬਾਈ।
ਹਾਂਜੀ,
ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ ਬਾਈ 40 ਤੋਂ ਬਾਹਰ ਚੋਈ ਅਸੀਂ, ਲੰਮਾ ਟਾਈਮ ਸਾਡੇ ਕੋਲੇ 40 ਦੇਈ ਗਈ ਆ, ਜਾਣੀ ਕੁਛ ਟਾਈਮ ਜਿਵੇਂ ਕਹਿ ਦਈਏ ਵੀ 40 ਤੋਂ ਬਾਹਰ ਵੀ ਚੋਈ ਅਸੀਂ, ਪਰ ਜ਼ਿਆਦੇ ਲੰਮਾ ਮਤਲਬ ਵੀ ਜੇ ਗਿਣੀਏ ਤਾਂ 35 ਤੋਂ ਬਾਹਰ ਹੀ ਰਹੀ ਆ।
ਠੀਕ ਆ। ਠੀਕ ਆ। 35 ਤੋਂ ਬਾਹਰ ਹੀ ਰਹੀ ਆ।
40 ਨੂੰ ਮੁੜੀ ਆ ਬਾਈ, 40 ਤੋਂ ਮੁੜੀ ਆ ਇਹ, ਤੇ ਚੰਗਾ ਦੁੱਧ ਦਿੱਤਾ ਸਾਡੇ ਕੋਲੇ।
ਠੀਕ ਆ ਬਾਈ। ਠੰਡੀ ਠੰਡੀ ਠੁੰਡੀ ਕਿਵੇਂ ਆ ਸੁਭਾਅ ਦੀ?
ਬਹੁਤ ਸਾਫ ਬਾਈ, ਬਹੁਤ ਠੰਡੀ ਆ, ਕੋਈ ਪ੍ਰੋਬਲਮ ਨਹੀਂ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਜਾਓ, ਮਸ਼ੀਨ ਲਾ ਲਓ, ਹੱਥੀਂ ਚੋ ਲਓ, ਕੋਈ ਸਮੱਸਿਆ ਨਹੀਂ ਬਾਈ।
ਠੀਕ ਆ। ਠੀਕ ਆ। ਫੁੱਲ ਬਰੀਡ ਆ, ਫੁੱਲ ਕੱਦ ਆ, ਪ੍ਰਿੰਟ ਬੜਾ ਚੰਗਾ, ਚੰਗੇ ਸੀਮਨ ਦੀ ਆ। ਸਾਰਾ ਡਾਟਾ ਬਾਈ ਕੋਲੇ ਹੈਗਾ ਗਾ। ਗੱਬਣ ਕਿਹੜੇ ਤੋਂ, ਖੁਦ ਕਿਹੜੇ ਦੀ ਆ, ਅੱਗੇ ਤੱਕ ਦਾ ਰਿਕਾਰਡ ਬਾਈ ਕੋਲੇ ਸਾਰਾ ਹੈਗਾ। ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੋਗੇ। ਪਛਾਂ ਤੋਂ ਦੇਖੋ ਆਰਡਰ ਬਾਈ ਕਮਾਲ ਦਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਕਰਮ ਵਾਲੀ ਨੂੰ ਕਿਸੇ ਪਾਸਿਓਂ ਬਾਈ ਕੋਈ ਘਾਟ ਨਹੀਂ। ਤੇ ਮੁੱਲ ਕੀ ਰਹੂ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਕਰ ਲਾਂਗੇ, ਜੇ ਕੋਈ ਬੰਦਾ ਸਾਨੂੰ ਫੋਨ ਕੰਟੈਕਟ ਕਰੂਗਾ ਫੋਨ ਤੇ ਕਰ ਲਾਂਗੇ ਅਸੀਂ।
ਠੀਕ ਆ, ਜਾਇਜ਼ ਹੀ ਹੋਊ ਬਾਈ?
ਬਾਈ ਜਾਇਜ਼ ਕਰਾਂਗੇ, ਕੋਈ ਨਜਾਇਜ਼ ਦੇਣ ਵਾਲੇ ਮੁੱਲ ਕਰਾਂਗੇ ਬਾਈ ਯਾਰ, ਜਾਇਜ਼ ਮੁੱਲ ਕਰਾਂਗੇ।
ਮੁੱਲ ਆ ਜਿਹੜੇ ਵੈੜਾਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਣਗੇ। ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ। ਪਲੀ ਵੀ ਫੁੱਲ, ਜਿੱਧਰ ਨੂੰ ਮਰਜ਼ੀ ਤੋਰ ਦੋ, ਕੋਈ ਚੱਕਰ ਨਹੀਂ ਆ। ਫੁੱਲ ਪਲੀ ਵੀ ਹੈ, ਕਿਸੇ ਪਾਸਿਓਂ ਵੈੜ ਨੂੰ ਬਾਈ ਕੋਈ ਘਾਟ ਨਹੀਂ। ਸਾਰਾ ਰਿਕਾਰਡ ਬਾਈ ਕੋਲੇ ਪ੍ਰੋਪਰ ਲਿਖਤੀ ਰੂਪ 'ਚ ਹਾਜ਼ਰ ਆ। ਫਾਰਮ ਆ ਬਾਈ ਦਾ, ਕੋਈ ਨਿੱਕੀ ਮੋਟੀ ਗੱਲ ਨਹੀਂ ਬਾਈ, ਫਾਰਮ ਦੀਆਂ ਵੈੜਾਂ ਨੇ, ਫੁੱਲ ਪਲੀ ਵੀ ਆ। ਬਰੀਡ ਚੈੱਕ ਕਰੋ ਬਾਈ, ਫੁੱਲ ਕੁਆਲਿਟੀ। ਮੋੜ ਲਿਓ ਬਾਈ, ਮੋੜ ਲਿਓ।
ਇਹ ਪਸ਼ੂ ਬਾਈ ਥੋੜੇ ਜੇ ਮਤਲਬ ਵੀ ਸਾਡੇ ਨਾ।
ਲੈ ਬਾਈ, ਲੇਵਾ ਲੂਵਾ ਚੈੱਕ ਕਰੋ ਕਮਾਲ ਦਾ। ਕਰਮ ਵਾਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਨਾ। ਮੁੱਲ ਆ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ ਬੈੜ ਦੇ ਹਿਸਾਬ ਨਾਲ। ਬੈੜ 'ਚ ਬਾਈ ਕੋਈ ਘਾਟ ਨਹੀਂ, ਫੁੱਲ ਬਰੀਡ ਆ। ਕੱਦ ਕੰਨਿਓ, ਕੋਈ ਪ੍ਰਿੰਟ ਕੰਨਿਓ, ਕੋਈ ਸੀਮਨ ਕੰਨਿਓ, ਕੋਈ ਥਣ ਲੇਵੇ ਕੰਨਿਓ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਇੱਕ ਨੰਬਰ ਵੈੜ ਆ ਬਾਈ। ਫੇਸ ਦੇਖੋ ਕਰਮ ਵਾਲੀ ਦਾ ਬੜਾ ਚੰਗਾ ਗਾ, ਨੇੜੇ ਤੋਂ ਚੈੱਕ ਕਰ ਲਓ। ਫਾਰਮ ਬਾਈ ਦਾ ਬਾਈ, ਸ਼ੌਂਕ ਨਾਲ ਬਾਈ ਦੀਆਂ ਸਾਰੀਆਂ ਗਾਵਾਂ ਰੱਖੀਆਂ ਮੈਂ, ਚੰਗੇ ਸੀਮਨ ਦੇ, ਫੁੱਲ ਰਿਕਾਰਡ ਮਿਲੂ ਸਾਰਾ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਇਹ ਮੰਨ ਕੇ ਚੱਲੋ ਤੁਸੀਂ ਬਾਈ 24-25 ਜਨਵਰੀ ਨੂੰ, 24 ਜਨਵਰੀ ਨੂੰ ਇਹਦੇ ਦਿਨ ਪੂਰੇ ਆ ਜੀ ਸਾਡੇ ਰਜਿਸਟਰ ਮੁਤਾਬਕ ਜਿਹੜਾ ਟੀਕਾ ਭਰਿਆ ਵਾ।
ਓਕੇ ਜੀ।
ਤੇ 50053 ਇਹਨੂੰ ਟੀਕਾ ਭਰਿਆ ਵਾ ਬਾਈ।
ਠੀਕ ਹੈ।
ਤੇ ਮਾਂ ਹੈਗੀ 40116 ਦੀ ਤੇ ਪਿਤਾ ਇਹਦਾ ਰਮਾਡਾ ਬਾਈ।
ਓਕੇ ਬਾਈ, ਠੀਕ ਹੈ ਬਾਈ।
ਰਮਾਡਾ ਬੁੱਲ ਦੀ ਧੀ ਆ ਤੇ ਜਿਹੜੀ ਗੱਭਣ ਹੋਈ ਵੀ ਆ ਉਹ 50053 ਤੋਂ ਹੋਈ ਵੀ ਆ।
ਠੀਕ ਹੈ।
ਸੈਗ ਤੋਂ।
ਕੁਆਲਿਟੀ ਦੇਖੋ, ਕੁਆਲਿਟੀ ਇੱਕ ਨੰਬਰ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ। ਤਿੰਨੇ ਹੀ ਬਾਈ ਕਰਮ ਵਾਲੀਆਂ ਇੱਕ ਦੂਜੀ ਤੋਂ ਵੱਧ ਕੇ ਆ। ਫੁੱਲ ਰਿਕਾਰਡ ਆ ਸੀਮਨ ਦਾ। ਤੇ ਮਾਂ ਦਾ ਰਿਕਾਰਡ ਬਾਈ ਕਿੰਨਾ ਦੁੱਧ ਦਾ ਜਾਂ ਇਹਦਾ ਪਿਛਲੇ ਸੂਏ ਦਾ ਕਿੰਨਾ ਗਾ?
ਇਹਦਾ ਰਿਕਾਰਡ ਬਾਈ ਸਾਡੇ ਕੋਲੇ 35 ਤੋਂ ਲੈ ਕੇ 38 ਦੇ ਵਿੱਚ ਸੀ। ਇਹਦਾ ਰਿਕਾਰਡ ਆ ਜੀ।
ਠੀਕ ਆ।
ਤੇ ਜਾਣੀ ਲੰਮਾ ਟਾਈਮ ਇਹਨੇ 30, 32, 35 ਤੱਕ ਚੱਲੀ ਗਈ ਆ।
ਠੀਕ ਆ।
ਜਾਣੀ 38 38 ਤੋਂ ਵਾਪਸ ਸਾਡੇ ਕੋਲੇ ਆਈ ਆ।
ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ। ਲੇਵਾ ਪਛਾਂ ਤੋਂ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਚੁਵਾਈ ਬਾਈ ਕਹਿੰਦਾ ਫੁੱਲ ਚੰਗੀ ਆ। ਮਸ਼ੀਨ ਤੇ ਚਵਾਈ ਕਰਦੇ ਹੋ ਨਾ ਬਾਈ?
ਅਸੀਂ ਮਸ਼ੀਨ ਤੇ ਕਰਦੇ ਹਾਂ ਬਾਈ ਚਵਾਈ।
ਠੀਕ ਆ ਬਾਈ।
ਮਸ਼ੀਨ ਲਾਉਨੇ ਆ ਤੇ ਹੱਥੀਂ ਚੋਣ ਨੂੰ ਵੀ ਕੋਈ ਦਿੱਕਤ ਨਹੀਂ, ਪਰ ਅਸੀਂ ਸਾਡੇ ਮਸ਼ੀਨਾਂ ਹੀ ਆ।
ਠੀਕ ਆ। ਠੀਕ ਆ ਬਾਈ, ਹੱਥੀਂ ਚੋ ਲੋ ਤਾਂ ਵੀ ਬਾਈ ਕਹਿੰਦਾ ਕੋਈ ਦਿੱਕਤ ਨਹੀਂ ਹੈਗੀ, ਪਰ ਬਾਈ ਹੁਣ ਮਸ਼ੀਨ ਨਾਲ ਚਵਾਈ ਕਰਦੇ ਆ। ਤੋਰਾ ਦੇਖੋ, ਪਲੀ ਵੀ ਫੁੱਲ, ਚੌੜੀ ਚੂੜੀ ਫੁੱਲ ਆ, ਪ੍ਰਿੰਟ ਵਾਲੀ ਵੈੜ ਆ। ਤੇ ਮੁੱਲ ਬਾਈ ਫੋਨ ਤੇ ਹੀ ਹੋ ਜੂ?
ਹਾਂ ਬਾਈ, ਮੁੱਲ ਫੋਨ ਤੇ ਕਰ ਲਾਂਗੇ, ਜੇ ਕੋਈ ਬੰਦਾ ਚਾਹਵਾਨ ਆ ਤਾਂ ਫਿਰ ਉਹਦੇ ਨਾਲ ਰੇਟ ਫੋਨ ਤੇ ਕਰ ਲਾਂਗੇ।
ਠੀਕ ਆ। ਬਹੁਤ ਠੀਕ ਆ। ਮੋੜ ਲਿਓ ਵੀਰੇ, ਮੁੱਲ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਬਾਈ ਕਹਿੰਦਾ ਜਾਇਜ਼ ਹੋਊਗਾ, ਕੋਈ ਜ਼ਿਆਦਾ ਮੁੱਲ ਨਹੀਂ ਕਰਦੇ। ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਚੰਗਾ, ਪਲੀ ਵੀ ਆ। ਤੋਰਾ ਦੇਖੋ, ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਬਹੁਤ ਸੋਹਣਾ ਤਿਆਰ ਕਰੂਗੀ।
ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਦੂਜਾ ਸੂਆ ਜੀ। ਇਹ ਡੈਮ ਪਾਈਪਰ ਦੀ ਹੈ ਜੀ।
ਓਕੇ ਜੀ।
ਤੇ ਸਾਇਰੇ ਦਾ ਜਮਾ ਬੁੱਲ ਸੀ, ਇਹਨੂੰ ਸਾਲ ਮੈਕਸਿਮਮ ਲੱਗਿਆ ਵਰਲਡ ਵਾਈਡ ਸੈਰਾ ਦਾ।
ਠੀਕ ਹੈ।
ਵਰਲਡ ਵਾਈਡ ਸੈਰਾ ਦੀ ਇਹ ਧੀ ਆ ਬਾਈ।
ਠੀਕ ਹੈ।
ਤੇ ਗੱਬਣ ਇਹ ਜਮਾਸਕਾ ਤੋਂ, PDFA ਦੇ ਬੁੱਲ ਜਮਾਸਕਾ ਤੋਂ ਗੱਬਣ ਆ ਬਾਈ।
ਓਕੇ ਜੀ।
24-25 ਜਨਵਰੀ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ। 24-25 ਜਨਵਰੀ ਨੂੰ ਕਰਮ ਵਾਲੀ ਦੇ ਦਿਨ ਪੂਰੇ ਆ। ਪੱਧਰ ਦੇਖੋ ਬਈ, ਰਾਜੀ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ। ਤੇ ਨਾੜਾਂ ਨੂੜਾਂ ਦੇਖੋ, ਲੇਵੇ ਤੇ ਫੁੱਲ ਆ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਮੁੱਠੀ ਵਾਲਾ ਥਣ ਲੱਗਿਆ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ, ਮਸ਼ੀਨ ਤੇ ਬਾਈ ਕਹਿੰਦਾ ਚਵਾਈ ਕਰਦੇ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਮੁੱਲ ਇਹਦਾ ਹੀ ਫੋਨ ਤੇ ਹੋ ਜੂ?
ਫੋਨ ਤੇ ਕਰ ਲਾਂਗੇ ਬਾਈ ਮੁੱਲ।
ਠੀਕ ਹੈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ ਬਾਈ 40 ਤੋਂ ਬਾਹਰ ਚੋਈ ਆ ਅਸੀਂ, 42 43 ਲੀਟਰ ਤੇ ਚੋਈ ਆ ਅਸੀਂ।
ਠੀਕ ਆ।
ਲੰਮਾ ਟਾਈਮ ਇਹ 38 40 ਲੰਮਾ ਟਾਈਮ ਚੱਲ ਗਈ ਸਾਡੇ ਕੋਲੇ। ਵਧੀਆ ਦੁੱਧ ਦਿੱਤਾ।
ਠੀਕ ਆ।
ਤੇ ਪਸ਼ੂ ਮੈਂ ਕਿਹਾ ਕੰਸੈਪਸ਼ਨ ਰੇਟ ਵੀ ਇਹਦਾ ਬਹੁਤ ਜ਼ਿਆਦਾ ਆ। ਕੋਈ ਸਮੱਸਿਆ ਨਹੀਂ।
ਠੀਕ ਆ ਬਾਈ।
ਵਧੀਆ ਵੈੜ ਆ ਬਾਈ।
ਠੀਕ ਆ। ਫੁੱਲ ਪਲੀ ਵੀ ਆ, ਫੁੱਲ ਕੱਦ ਕਾਠ ਆ।
ਇਹਨੂੰ ਟੀਕਾ ਸੀਮਨ ਬਹੁਤ ਚੰਗਾ PDFA ਦਾ ਜਮਾਸਕਾ ਬੁੱਲ ਲੱਗਿਆ ਬਾਈ।
ਅੱਜ ਬਾਹਰ ਗੱਡੀਆਂ ਥੋੜੀ ਮਸਤੀ ਕਰਦੀ ਆ, ਖੁੱਲੀਆਂ ਛੱਡੀਆਂ ਹੋਈਆਂ ਸੀ ਬਾਈ ਨੇ, ਅੱਜ ਧਲੇਰੇ ਧਲੂਰੇ ਪਾਏ ਆ। ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੱਧਰ ਪੁੱਧਰ ਰਾਜੀ ਰੂਜੀ ਕਰਮ ਵਾਲੀ ਫੁੱਲ ਆ। ਤੇ ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਵੈੜ ਬਹੁਤ ਚੰਗੀ ਆ ਬਈ, ਇੱਕ ਨੰਬਰ ਵੈੜ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਗੀ। ਤੋਰਾ ਦੇਖੋ, ਲੇਵਾ ਦੇਖੋ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।